ਸਭ ਤੋਂ ਪਵਿੱਤਰ ਜਿਹੜਾ ਸਥਾਨ ਹੈ ਪੰਜਾਬ ਦਾ, ਜਿਹਦੇ ਜਿਹਦੇ ਕਰਕੇ ਸਾਡੇ ਪੰਜਾਬ ਦੀ ਪੂਰੀ ਧਰਤੀ ਪਵਿੱਤਰ ਆ, ਉਹ ਹਰਿਮੰਦਰ ਸਾਹਿਬ ਹੈ, ਉਹ ਦਰਬਾਰ ਸਾਹਿਬ ਹੈ। ਉੱਥੇ ਆਪਾਂ ਨੂੰ ਪਹਿਲੀ ਵਾਰੀ ਇਹ ਹੋਇਆ ਕਿ ਤੁਹਾਡੇ ਭਰਾ ਸੁਭਾਸ਼ ਗੋਇਲ ਨੂੰ ਉੱਥੇ ਸਥਾਨ ਮਿਲਿਆ। ਉੱਥੇ ਜਾ ਕੇ ਪਤਾ ਲੱਗਿਆ ਕਿ ਮਨ ਨੀਵਾਂ ਮੱਤ ਉੱਚੀ ਦਾ ਕੀ ਮਤਲਬ ਹੁੰਦਾ। ਵਾਅਦਾ ਕੀਤਾ ਲੋਕਾਂ ਨਾਲ ਵੀ ਉੱਥੇ ਅਸੀਂ ਦਸਵੰਧ ਗੋਲਕ 'ਚ ਨਹੀਂ ਪਾਵਾਂਗੇ, ਲੋਕਾਂ ਦੇ ਬਿੱਲਾਂ 'ਚ ਹੀ ਕੱਟੀ ਜਾਵਾਂਗੇ।
ਕਿੰਨੇ ਕੇਸ ਤੁਹਾਡੇ ਕੋਲੇ ਆਉਂਦੇ ਆ ਜੀ? ਬਿਮਾਰੀ ਏਡੀ ਘਾਤਕ ਹੋ ਗਈ, ਆਮ ਲੋਕਾਂ ਨੂੰ ਤਾਂ ਨਾਂ ਹੀ ਨਹੀਂ ਪਤਾ ਗਾ ਕਿ ਨਾਮ ਕੀ ਆ, ਇਹਦਾ ਇਲਾਜ ਕੀ ਆ, ਇਹਦਾ ਉਪਾਅ ਕੀ ਆ ਤੇ ਜਾਣਾ ਕਿਹਦੇ ਕੋਲੇ ਆ।
ਹੈ ਤਾਂ ਇਹ ਬਾਏ ਦਾ ਰੋਗ ਹੈ, ਜਿਨ੍ਹਾਂ ਨੂੰ ਬਾਏ ਬਾਦੀ ਬਹੁਤ ਹੁੰਦੀ ਹੈ, ਵਾਤ ਪਿੱਤ ਕਫ ਤਿੰਨ ਦੋਸ਼, ਇਹਨਾਂ ਦੇ ਬਰਾਬਰ ਹੀ ਵੈਰੀਕੋਜ਼ ਵੇਨਸ ਦੇ ਪ੍ਰੋਬਲਮ ਆ ਰਹੇ ਆ। ਇਹ ਐਡੀਆਂ ਐਡੀਆਂ ਉਂਗਲੀ ਨਾਲੋਂ ਵੀ ਜ਼ਿਆਦਾ ਮੋਟੀਆਂ ਹੋ ਜਾਂਦੀਆਂ ਨੇ, ਰੱਸਿਆਂ ਵਾਂਗੂ ਬਾਹਰ ਆ ਜਾਂਦੀਆਂ ਨੇ, ਤੁਰਨ ਫਿਰਨ 'ਚ ਔਖਾ ਹੋ ਜਾਂਦਾ, ਕਈ ਵਾਰ ਤਾਂ ਇੰਨਾ ਦਰਦ ਹੁੰਦਾ, ਕਈ ਵਾਰੀ ਇਹ ਕੈਂਸਰ ਦਾ ਕਾਰਨ ਵੀ ਬਣਦੀਆਂ ਨੇ।
ਕਿੰਨੇ ਚਿਰ 'ਚ ਅਸਲੀ ਰੂਪ ਦੇ ਵਿੱਚ ਆ ਜਾਂਦੀ ਹੈ ਬਿਮਾਰੀ?
ਜੇ ਕਿਸੇ ਨੂੰ ਜਰਾ ਵੀ ਆਪਣੀਆਂ ਲੱਤਾਂ ਪੈਰਾਂ ਦੇ ਉੱਤੇ ਨਾੜੀਆਂ ਨੀਲੀਆਂ ਪੀਲੀਆਂ ਜਾਂ ਮਾੜਾ ਮੋਟਾ ਵੀ ਇੱਦਾਂ ਦਾ ਦਿਖਦਾ, ਤਾਂ ਇਹ ਸਮਝ ਲਓ ਵੀ ਸਾਡੇ ਬਾਥਰੂਮ 'ਚ ਸੱਪ ਦਿਖਣ ਲੱਗ ਗਿਆ। ਵਾਲਨਟ ਮਤਲਬ ਅਖਰੋਟ ਦੀ ਭਸਮ ਬਣਾਤੀ। ਵੈਰੀਕੋਜ਼ ਵੇਨਸ ਵਾਸਤੇ ਤੁਸੀਂ ਸਿਰਫ ਇੰਨਾ ਹੀ ਲਿਖਣਾ W W W dot Vaidwan dot com। ਜਿਹੜੀ ਇਹ ਸਾਈਟ ਤੁਹਾਡੇ ਕੋਲੇ ਸਕਰੀਨ 'ਤੇ ਦਿਖ ਰਹੀ ਹੋਊਗੀ, ਉਹਨੂੰ ਚੰਗੀ ਤਰ੍ਹਾਂ ਸਪੈਲਿੰਗ ਚੈੱਕ ਕਰਕੇ ਮਿਲਾਓਗੇ ਤਾਂ ਇਕੱਲਾ ਉੱਥੇ ਵੈਰੀਕੋਜ਼ ਵੇਨਸ ਨਹੀਂ, ਬਹੁਤ ਕੁਛ ਹੈ, ਪੂਰਾ ਸ਼ੋਰੂਮ ਖੁੱਲ੍ਹ ਜਾਂਦਾ ਆਪਣਾ।
ਕਿਹੜੀ ਏਜ ਫੈਕਟਰ ਆ ਜੀ ਇਹ ਤੋਂ?
ਬਾਈ ਤੇਈ ਸਾਲ ਤੋਂ ਸ਼ੁਰੂ ਹੋ ਜਾਂਦੇ ਨੇ ਬੱਚੇ ਔਰ ਸੱਠ ਪੈਂਹਠ ਸਾਲ ਦੀ ਉਮਰ ਤੱਕ ਦੇ ਲੋਕ ਸਾਡੇ ਕੋਲੇ ਆਉਂਦੇ ਆ। ਸੁਭਾਸ਼ ਗੋਇਲ ਚੰਡੀਗੜ੍ਹ ਲਿਖੋਗੇ ਨਾ ਗੂਗਲ 'ਤੇ ਜਾ ਕੇ, ਮੇਰੀ ਪੂਰੀ ਉਹਦੇ 'ਤੇ ਹਿਸਟਰੀ ਆ ਜਾਣੀ ਹੈ ਤੁਹਾਡੇ ਕੋਲ, ਤੁਸੀਂ ਪੜ੍ਹ ਕੇ ਜਿੱਥੇ ਮੈਨੂੰ ਮਿਲਣਾ ਮਿਲ ਸਕਦੇ ਹੋ। ਸਪਾਈਡਰ ਵੇਨ ਪਹਿਲਾਂ ਬਣਦੀ ਆ, ਸਪਾਈਡਰ ਵੇਨ ਨੂੰ ਅਸੀਂ ਧਿਆਨ ਨਹੀਂ ਦਿੰਦੇ, ਉਹ ਨੀਲੀਆਂ ਪੀਲੀਆਂ ਜਿਹੀਆਂ ਜਾਲੀ ਜਿਹੀ ਬਣ ਜਾਂਦੀ ਆ ਸਪਾਈਡਰ ਸਪਾਈਡਰ ਦੀ ਤਰ੍ਹਾਂ। ਪੈਰਾਂ ਦੇ ਵਿੱਚ ਅੱਗ ਨਿਕਲਣੀ, ਜਲਣ ਹੋਣੀ, ਪੈਰਾਂ ਦੇ ਵਿੱਚ ਦਰਦ ਹੋਣਾ, ਇਹ ਉਹਦਾ ਮੁੱਖ ਕਾਰਨ ਬਣਦੀ ਆ।
ਹੱਥ ਪੈਰ ਚੜਾਉਣ ਵਾਲਾ ਬੰਦਾ ਪਿੰਡਾਂ ਦੇ ਵਿੱਚ ਹੁੰਦੇ ਆਮ ਤੌਰ 'ਤੇ ਕਹਿੰਦੇ ਵੀ ਫਲਾਨਾ ਗੋਡਾ ਚੜਾ ਦਿੰਦਾ, ਜੇ ਉਹ ਮੋਚ ਪੈ ਗਈ ਮੋਚ ਵੀ ਕੱਢ ਦਿੰਦਾ, ਉਹਦੇ ਕੋਲੇ ਵੀ ਜਾਣਾ ਸ਼ੁਰੂ ਕਰ ਦਿੰਦੇ ਆ।
ਹੂੰ। ਇਹਦਾ ਮਾਲ ਮਲਾਈਆ ਨਹੀਂ ਹੋਣਾ ਚਾਹੀਦਾ। ਤੁਹਾਡੇ ਜਿਹੜਾ ਸਭ ਤੋਂ ਵੱਡਾ ਪੰਗਾ ਕੀ ਪਾਉਂਦੀ ਆ ਉਹ ਬੰਦੇ ਦੀ, ਜਿਹੜੀ ਬੰਦਾ ਚਾਹੇ ਬੰਦੀ ਚਾਹੇ ਭੈਣ ਚਾਹੇ ਸਾਡਾ ਕੋਈ ਭਰਾ, ਉਹਦੀ ਰੋਮਾਂਸ ਭਰੀ ਜਿਹੜੀ ਲਾਈਫ ਆ ਉਹਨੂੰ ਜਮਾਂ ਹੀ ਡਿਸਟਰਬ ਕਰਦੀ। ਮੈਂ ਵੀ ਉਨੀ ਸ਼ਿੱਦਤ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਇਹਦਾ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਐਡਾ ਬੁਰਾ ਹਾਲ ਹੋ ਜਾਂਦਾ ਵੀ ਉਹਨੂੰ ਬਾਥਰੂਮ ਜਾਣ ਲੱਗੇ ਵੀ ਪੈਰ ਥੱਲੇ ਰੱਖਣ ਸਾਰ ਚੀਕਾਂ ਨਿਕਲਦੀਆਂ ਨੇ, ਇੰਨਾ ਦਰਦ ਹੁੰਦਾ। ਮੈਡੀਸਨ ਜਿਹਦੇ ਉੱਤੇ ਵੈਦਵਾਨ ਲਿਖਿਆ, ਇਹ ਸਮਝ ਲਓ ਵੀ ਉਹ ਗੌਰਮੈਂਟ ਤੋਂ ਸਰਟੀਫਾਈਡ ਆ, ਉਹਦੇ ਬਾਰੇ ਸ਼ੱਕ ਕਰਨ ਦੀ ਲੋੜ ਨਹੀਂ, ਅਪਰੂਵਲ ਵੀ ਮਿਲੀ ਗੌਰਮੈਂਟ ਤੋਂ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਲਈ ਅਸੀਂ ਖਾਸ ਪ੍ਰੋਗਰਾਮ ਲੈ ਕੇ ਆਉਣੇ ਆ। ਅਸੀਂ ਤੁਹਾਡੀ ਸਿਹਤ ਦਾ ਖਿਆਲ ਰੱਖਦੇ ਹਾਂ। ਸਾਨੂੰ ਪਤਾ ਸਾਡੇ ਦਰਸ਼ਕ ਆਪਣੇ ਨਿੱਜੀ ਰੁਝੇਵਿਆਂ ਦੇ ਵਿੱਚੋਂ ਹਰ ਰੋਜ਼ ਕਿਸੇ ਵੈਦ ਕੋਲੇ ਨਹੀਂ ਜਾ ਸਕਦੇ, ਹਰ ਰੋਜ਼ ਕਿਸੇ ਡਾਕਟਰ ਕੋਲੇ ਨਹੀਂ ਜਾ ਸਕਦੇ, ਤਾਂ ਉਹਨਾਂ ਨੂੰ ਹਮੇਸ਼ਾ ਸਾਡੀ ਝਾਕ ਰਹਿੰਦੀ ਆ ਕਿ ਤੁਸੀਂ ਜਦੋਂ ਕੋਈ ਐਪੀਸੋਡ ਲੈ ਕੇ ਆਉਂਗੇ ਤਾਂ ਸਾਡੀ ਸਿਹਤ ਨਾਲ ਜੁੜੀਆਂ ਸਮੱਸਿਆਵਾਂ ਦਾ ਹੱਲ ਵੀ ਲੈ ਕੇ ਆਉਂਗੇ। ਤਾਂ ਸਾਡੇ ਨਾਲ ਅੱਜ ਖਾਸ ਤੌਰ 'ਤੇ ਵੈਦ ਸੁਭਾਸ਼ ਗੋਇਲ ਜੀ ਜੁੜਨਗੇ ਇਸ ਖਾਸ ਪ੍ਰੋਗਰਾਮ ਦੇ ਵਿੱਚ, ਸਮਾਂ ਕੱਢ ਕੇ ਸਾਡੇ ਕੋਲ ਆਏ ਨੇ। ਗੋਇਲ ਸਾਹਿਬ, ਬਹੁਤ ਬਹੁਤ ਸਵਾਗਤ ਆ ਜੀ।
ਕਮਾਲ ਹੈ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ, ਜਿਹੜੇ ਲੋਕਾਂ ਦੀ ਇੰਨੀ ਸੇਵਾ ਕਰਦੇ ਹੋ ਤੇ ਬੜਾ ਵਧੀਆ ਲੱਗਦਾ ਤੁਹਾਡੇ ਨਾਲ ਬਹਿ ਕੇ ਅਨਮਿਊਟ ਚੈਨਲ ਤੇ। ਔਰ ਇੱਕ ਵਾਰੀ ਆਪਾਂ ਜਿਵੇਂ ਪਿੱਛੇ ਜੇ ਪੁਲਿਸ ਵਾਲਿਆਂ ਦੀ ਗੱਲ ਕੀਤੀ ਸੀ, ਆਪਣੇ ਪੁਲਿਸ ਵਾਲੇ ਭਰਾਵਾਂ ਦੀ, ਤਾਂ ਉਸੇ ਤਰ੍ਹਾਂ ਅੱਜ ਵੀ ਮੈਨੂੰ ਲੱਗਦਾ ਕੋਈ ਵਧੀਆ ਟੌਪਿਕ ਤੁਸੀਂ ਲੈ ਕੇ ਆਓਗੇ।
ਹੂੰ ਹੂੰ ਅੱਜ ਮੈਂ ਨਾ ਇੱਕ ਨਵੀਂ ਗੱਲ ਲੈ ਕੇ ਆਇਆ, ਉਹ ਆਮ ਲੋਕਾਂ ਨੂੰ ਪਤਾ ਹੀ ਨਹੀਂ, ਬਿਮਾਰੀ ਏਡੀ ਘਾਤਕ ਹੋ ਗਈ, ਆਮ ਲੋਕਾਂ ਨੂੰ ਤਾਂ ਨਾਂ ਹੀ ਨਹੀਂ ਪਤਾ ਗਾ ਕਿ ਨਾਮ ਕੀ ਆ, ਇਹਦਾ ਇਲਾਜ ਕੀ ਆ, ਇਹਦਾ ਉਪਾਅ ਕੀ ਆ ਤੇ ਜਾਣਾ ਕਿਹਦੇ ਕੋਲੇ ਆ।
ਜੀ। ਹੂੰ ਹੂੰ
ਉਹ ਸਮਝੀ ਜਾਂਦੇ ਆ ਕਿ ਅਸੀਂ ਥੱਕ ਗਏ, ਅੱਜ ਭਾਰ ਵਾਹਲਾ ਚੱਕ ਲਿਆ, ਜਾਂ ਅੱਜ ਅਸੀਂ ਭੱਜ ਬਾਹਲਾ ਲਏ, ਜਾਂ ਕਿਸੇ ਸਤਸੰਗ 'ਚ ਜਾ ਵੜੇ, ਜਾਂ ਸਾਡੇ ਕੋਈ ਰਿਸ਼ਤੇਦਾਰ 'ਚ ਵਿਆਹ ਸੀ ਉੱਥੇ ਨੱਚ ਕੁੱਦ ਬਾਹਲਾ ਲਏ, ਜਾਂ ਭਾਈ ਅਸੀਂ ਕਿਸੇ ਮਰਗ ਦੇ ਭੋਗ 'ਤੇ ਜਾ ਵੜੇ, ਉੱਥੇ ਬੈਠੇ ਰਹੇ, ਪਾਠੀ ਸਾਹਿਬ ਜਾਂ ਹੋਰ ਪ੍ਰੋਗਰਾਮ, ਮਤਲਬ ਕਥਾ ਜ਼ਿਆਦਾ ਲੰਬੀ ਚੱਲੀ ਜਾਂ ਤਕਰੀਰਾਂ ਇਹ ਤੋਂ ਬਾਅਦ ਪੋਲੀਟੀਕਲ ਹੋਣ ਲੱਗ ਗਈਆਂ ਅਤੇ ਅਸੀਂ ਉਹਦੇ ਕਰਕੇ ਬੈਠੇ ਰਹੇ। ਉਹ ਇਹ ਚੀਜ਼ ਸਮਝ ਲੈ ਸਮਝ ਲੈਂਦੇ ਹੈਗੇ ਸਾਰੇ ਇੱਕ ਘਟਨਾਕ੍ਰਮ ਨੂੰ। ਮੈਂ ਅੱਜ ਵੈਰੀਕੋਜ਼ ਵੇਨਸ ਦੀ ਗੱਲ ਕਰਨੀ ਆ। ਜਦੋਂ ਕਿ ਸਾਡਾ ਭਰਾ ਜਾਂ ਸਾਡੀ ਕੋਈ ਭੈਣ ਜਾਂ ਸਾਡੇ ਕੋਈ ਬਜ਼ੁਰਗ ਘਰੇ ਜਾਂਦੇ, ਉਹ ਘਰੇ ਜਾ ਕੇ ਫਿਰ ਆਪਣੇ ਉਹ ਜਦੋਂ ਸ਼ਾਮ ਨੂੰ ਜਾਂਦੇ ਆ, ਉਹ ਆਪਦੀਆਂ ਅੱਡੀਆਂ ਤੋਂ ਉੱਪਰ ਦੇਖਦੇ, ਪਿੰਜਰੀਆਂ ਦੇਖਦੇ ਆ, ਉਹ ਲਾਲ ਲਾਲ ਮਤਲਬ ਜਿਹੜੀਆਂ ਸਾਡੀਆਂ ਹੋ ਜਾਂਦੀਆਂ ਆਪਣੀ ਉਹ ਕੀ ਕਹਿ ਦਿੰਦੇ ਆਪਾਂ ਉਹਨਾਂ ਨੂੰ, ਪਿੱਛੇ ਜਿਹੜਾ ਲਾਲ ਲਾਲ ਜੀ ਆਂਦਰਾਂ ਜਿਹੀਆਂ ਦਿਸਣ ਲੱਗ ਜਾਂਦੀਆਂ ਸਾਡੀਆਂ ਪੰਜਾਬੀ 'ਚ।
ਹੂੰ ਹੂੰ ਸਪਾਈਡਰ ਸਪਾਈਡਰ ਵੇਨ।
ਹਾਂ ਹਾਂ, ਉਹ ਤਾਂ ਤੁਹਾਡੇ ਇੰਗਲਿਸ਼ ਦਾ ਨਾਮ ਆ ਗਿਆ ਨਾ, ਸਾਡੇ ਤਾਂ ਆਂਦਰਾਂ ਜਿਹੀਆਂ ਕਹਿ ਦਿੰਦੇ ਆ ਸਾਡੀਆਂ ਜੀ ਆਹ ਨਸਾਂ ਜਿਹੀਆਂ ਚੜ੍ਹ ਗਈਆਂ, ਪਤਾ ਨਹੀਂ ਲਾਲ ਜੀਆਂ ਕੀ ਹੋ ਗਈਆਂ।
ਹਾਂ ਹਾਂ ਹਾਂ।
ਕਦੇ ਉਹ ਫਿਰ ਕਹਿੰਦੇ ਨੂੰਹ ਨੂੰ ਕਹਿੰਦੇ ਆ ਤਾਂ ਆ ਕੇ ਮਾੜਾ ਤੇਲ ਮਲ ਕੇ ਜਾ, ਤੇ ਜਿਹੜਾ ਮੁੰਡਾ ਉਹ ਕਹਿੰਦਾ ਮੰਮੀ ਅੱਜ ਮੇਰੇ ਪਤਾ ਨਹੀਂ ਆ ਕੀ ਹੋ ਗਿਆ, ਪੁੱਤ ਤੂੰ ਤੇਲ ਲਾ ਲਾ ਸਰ੍ਹੋਂ ਦਾ ਜਾਂ ਕੁਛ ਲਾ ਲਾ। ਉਹ ਡਾਕਟਰ ਸਾਹਿਬ ਵੈਦ ਸਾਹਿਬ ਉਹ ਹੈ ਕੀ ਆ?
ਉਹ ਨਾ ਐਕਚੁਅਲੀ ਹੈ ਤਾਂ ਇਹ ਬਾਏ ਦਾ ਰੋਗ ਹੈ, ਜਿਨ੍ਹਾਂ ਨੂੰ ਬਾਏਬਾਦੀ ਬਹੁਤ ਹੁੰਦੀ ਹੈ। ਵਾਤ ਪਿੱਤ ਕਫ ਤਿੰਨ ਦੋਸ਼ ਨੇ, ਜਿਹ 'ਚ ਵਾਤ ਜ਼ਿਆਦਾ ਵਧਿਆ ਹੁੰਦਾ, ਬਾਏ ਦਾ ਰੋਗ ਹੈ ਇਹ। ਇਹਦਾ ਨਸਾਂ ਥੱਲਿਓਂ ਫੁੱਲ ਜਾਂਦੀਆਂ ਨੇ। ਅੱਛਾ, ਕਈਆਂ ਦੀਆਂ ਤਾਂ ਜਮਾਂ ਹੀ ਸਪਾਈਡਰ ਵੇਨ ਵਾਂਗੂ ਬਰੀਕ ਬਰੀਕ ਧਾਗਿਆਂ ਵਰਗੀਆਂ ਨੀਲੀਆਂ ਪੀਲੀਆਂ ਲਾਲ ਨਸਾਂ ਹੋ ਜਾਂਦੀਆਂ ਨੇ।
ਹੂੰ ਹੂੰ
ਉਹ ਦੇਖੀ ਤਾਂ ਉਹਨਾਂ ਨੂੰ ਜਾਂਦਾ, ਪਰ ਉਹ ਜਾਂਦਾ ਜਾਂ ਜਾਂਦੀ ਵੀ ਉਹਨੂੰ ਇਲਾਜ ਨਹੀਂ, ਮਤਲਬ ਉਹਦਾ ਸਮਝ ਆਉਂਦਾ ਵੀ ਕੀ ਕਰਾਂ। ਘਰੇ ਕਦੇ ਜਵੈਣ ਖਾ ਲਈ, ਕਦੇ ਕੁਛ ਖਾ ਲਿਆ, ਕਦੇ ਸੌਂਫ ਖਾ ਲਈ, ਕਦੇ ਗੁੜ ਖਾ ਲਿਆ, ਕਦੇ ਕੋਈ ਸਾਡੇ ਵਰਗੇ ਦੀ ਕੋਈ ਵੀਡੀਓ ਦੇਖ ਲਈ, ਉਹ 'ਚ ਕੀ ਇਲਾਜ ਪਤਾ ਲੱਗਿਆ ਉਹ ਕਰ ਲਿਆ।
ਤੁਸੀਂ ਹਾਲੇ ਅੱਗੇ ਵਧੋ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਹੀ ਰੋਕ ਕੇ ਪੁੱਛਣਾ ਚਾਹੁੰਦਾ, ਇਹ ਖਤਰਨਾਕ ਕਿੰਨਾ?
ਹਾਂ, ਬਹੁਤ ਜ਼ਿਆਦਾ। ਕਈ ਵਾਰੀ ਤਾਂ ਇਹ ਆਪਰੇਸ਼ਨ ਦੀ ਨੌਬਤ ਆ ਜਾਂਦੀ ਆ। ਇਹ ਐਡੀਆਂ ਐਡੀਆਂ ਉਂਗਲੀ ਨਾਲੋਂ ਵੀ ਜ਼ਿਆਦਾ ਮੋਟੀਆਂ ਹੋ ਜਾਂਦੀਆਂ ਨੇ, ਰੱਸਿਆਂ ਵਾਂਗੂ ਬਾਹਰ ਆ ਜਾਂਦੀਆਂ ਨੇ, ਤੁਰਨ ਫਿਰਨ 'ਚ ਔਖਾ ਹੋ ਜਾਂਦਾ। ਕਈ ਵਾਰ ਤਾਂ ਇੰਨਾ ਦਰਦ ਹੁੰਦਾ, ਕਈ ਵਾਰੀ ਇਹ ਕੈਂਸਰ ਦਾ ਕਾਰਨ ਵੀ ਬਣਦੀਆਂ ਨੇ।
ਹੂੰ
ਔਰ ਇਹ ਐਸਾ ਬਣਦਾ ਪ੍ਰੋਗਰਾਮ, ਜ਼ਹਿਰ ਬਣ ਜਾਂਦਾ। ਕਈ ਤਾਂ ਜੋਕਾਂ ਲਵਾਈ ਜਾਂਦੇ ਨੇ, ਲੀਚ ਥੈਰੇਪੀ ਕਰਾਈ ਜਾਂਦੇ ਨੇ। ਉਹ ਕੀ ਹੋਇਆ, ਇੱਕ ਵਾਰ ਚੂਸ ਲਿਆ, ਕੱਢਤਾ ਤੇ ਫਿਰ ਫਿਰ ਭਰ ਗਿਆ ਉਹ। ਤੇ ਇਹਦੇ ਵਾਸਤੇ ਸਭ ਤੋਂ ਵਧੀਆ ਟਰੀਟਮੈਂਟ ਮੈਂ ਤੁਹਾਨੂੰ ਦੱਸ ਦਿੰਦਾ ਆਯੁਰਵੈਦਿਕ ਦੇ ਵਿੱਚ, ਮਤਲਬ ਸਿਸਟਮ ਆਫ ਆਯੁਰਵੈਦਿਕ ਦੇ ਵਿੱਚ ਤੁਹਾਨੂੰ ਜਾਣਾ ਪਊਗਾ। ਜਦੋਂ ਤੁਹਾਡੇ ਸ਼ੁਰੂ ਹੁੰਦੀਆਂ ਨੇ ਨਾ, ਉਸੇ ਟਾਈਮ ਸਾਡੇ ਜਿਹੜੇ ਵੈਦ ਆ ਉਹਨਾਂ ਨੇ ਇੱਕ ਵਾਲਨਟ ਭਸਮ ਤੋਂ ਆਇਲ ਬਣਾਇਆ। ਵਾਲਨਟ ਮਤਲਬ ਅਖਰੋਟ ਲੈ ਕੇ ਅਖਰੋਟਾਂ ਨੂੰ ਚੰਗੀ ਤਰ੍ਹਾਂ ਜਲਾ ਕੇ ਜਿਹੜੀ ਉਹਦੀ ਭਸਮ ਬਣੀ, ਉਹਨੂੰ ਫਿਰ ਤੇਲ ਤੇਲ ਦੇ ਵਿੱਚ ਕਾੜ੍ਹ ਕੇ ਉਹਨੂੰ ਚੰਗੀ ਤਰ੍ਹਾਂ ਤਿਆਰ ਕੀਤਾ। ਹੁਣ ਤੁਸੀਂ ਕਹੋਗੇ ਗੋਇਲ ਸਾਹਿਬ ਤੇਲ ਤਾਂ ਦੱਸਤਾ, ਤੇਲ ਦਾ ਨਾਂ ਵੀ ਦੱਸ ਦਿਓ, ਕਮੈਂਟ ਦੇ ਵਿੱਚ ਬਹੁਤ ਕੁਝ ਕਰਦੇ ਹੋ ਤੁਸੀਂ ਇਹੋ ਜਿਹਾ।
ਹੂੰ
ਮੈਂ ਤੇਲ ਦਾ ਨਾਂ ਦੱਸਣ ਲੱਗਿਆ। ਤੇਲ ਜਿਹੜਾ ਨਾਰੀਅਲ ਦਾ ਉਹਦੇ ਵਿੱਚ ਪੈਂਦਾ, ਨਾਰੀਅਲ ਤੇਲ ਪਾ ਕੇ ਉਹ ਬਣਦਾ। ਔਰ ਉਹਨੂੰ ਜਦੋਂ ਅਸੀਂ ਲੱਤਾਂ 'ਤੇ ਐਂ ਮਲਦੇ ਹਾਂ ਤਾਂ ਮਲਣ ਦੇ ਨਾਲ ਰਾਤ ਨੂੰ ਮਲ ਕੇ ਸੌਂ ਜਾਓ, ਰਾਤ ਨੂੰ ਐਂ ਲੱਗੂ ਜਿਵੇਂ ਲੱਤਾਂ ਦੇ ਵਿੱਚ ਕੁਛ ਤੁਰਿਆ ਫਿਰਦਾ ਹੁੰਦਾ, ਸੱਪ ਸਲੂੰਡੀਆਂ ਹੀ ਆ। ਉਹ ਆਪਣੇ ਆਪ ਫੀਲਿੰਗ ਦਿੰਦਾ ਅਤੇ ਹੌਲੀ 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 ਜਿਹੜੀ ਉਹ ਚੀਜ਼ ਆ ਉਹ ਨੋਰਮਲ ਹੋ ਜਾਂਦੀ ਆ। ਔਰ ਇਹਦਾ ਬੜਾ ਬੈਨੀਫਿਟ ਆ ਕਿ ਇਹਨੂੰ ਪਹਿਲੀ ਸਟੇਜ 'ਤੇ ਰੋਕ ਲਿਆ ਜਾਵੇ। ਜਦੋਂ ਤੁਸੀਂ ਘੋਲ ਕਰਦੇ ਰਹਿੰਦੇ ਹੋ ਫਿਰ ਇਹਦਾ ਆਪਰੇਸ਼ਨ ਹੁੰਦਾ
ਸਾਡੇ ਦਰਸ਼ਕ ਹੁਣ ਇੱਕ ਹੋਰ ਸਵਾਲ ਪੁੱਛਣਗੇ, ਉਹ ਕਹਿਣਗੇ ਵੈਦ ਸਾਹਿਬ ਨੇ ਦੱਸ ਤਾਂ ਦਿੱਤਾ, ਸਾਨੂੰ ਇਹ ਤਾਂ ਦੱਸ ਦਿਓ ਇਹ ਮਿਲੂ ਕਿੱਥੋਂ, ਘਰੇ ਅਸੀਂ ਬਣਾ ਨਹੀਂ ਸਕਦੇ, ਤੁਸੀਂ ਸਾਨੂੰ ਪੰਗਾ ਹੋਰ ਪਾਤਾ।
ਜੀ। ਨਹੀਂ ਨਹੀਂ, ਜਿਹੜੇ ਸਿਆਣੇ ਬਜ਼ੁਰਗ ਆ ਉਹ ਘਰੇ ਬਣਾ ਲੈਂਦੇ ਆ, ਪਰ ਜਿਹੜੇ ਲੋਕ ਪੀਜੀ 'ਚ ਬੈਠੇ ਆ ਜਾਂ ਇੱਧਰ ਉੱਧਰ ਰਹਿੰਦੇ ਆ ਜਾਂ ਬਾਹਰ ਅੰਦਰ ਨੇ, ਜੋਬ ਕਰਦੇ ਨੇ, ਕਿਤੇ ਘਰੇ ਜਾਣਾ ਹੀ ਨਹੀਂ ਮਿਲਦਾ, ਧੁੱਪ ਛਾਂ ਨਹੀਂ ਪਤਾ, ਉਹਨਾਂ ਲੋਕਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ website ਵੈਬਸਾਈਟ 'ਤੇ ਜਾਓ ਜਾਂ ਮੈਂ ਇੱਕ ਫੋਨ ਨੰਬਰ ਦੱਸਣ ਲੱਗਿਆ, ਉੱਥੇ ਕਾਲ ਕਰ ਲਿਓ।
ਬਿਲਕੁਲ।
ਸਾਡੇ ਬੱਚੇ ਜਿਹੜੇ ਆ ਉਹ ਤੁਹਾਨੂੰ ਸਮਝਾ ਦੇਣਗੇ ਜਿਹੜੇ ਕਾਲ ਸੈਂਟਰ 'ਚ ਬੈਠੇ ਆ, ਤੁਸੀਂ ਇਹਨੂੰ ਕਿਵੇਂ ਮੰਗਾ ਸਕਦੇ ਹੋ ਘਰੇ ਬੈਠੇ ਬਿਠਾਏ। ਔਰ ਇਹਦਾ ਕੀ ਸਿਸਟਮ ਹੈ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੈਰੀਕੋਜ਼ ਵੇਨਸ ਵਾਸਤੇ ਤੁਸੀਂ ਸਿਰਫ ਇੰਨਾ ਹੀ ਲਿਖਣਾ W W W dot Vaidwan dot com. ਜਿਹੜੀ ਇਹ ਸਾਈਟ ਤੁਹਾਡੇ ਕੋਲੇ ਸਕਰੀਨ 'ਤੇ ਦਿਖ ਰਹੀ ਹੋਊਗੀ, ਉਹਨੂੰ ਚੰਗੀ ਤਰ੍ਹਾਂ ਸਪੈਲਿੰਗ ਚੈੱਕ ਕਰਕੇ ਮਿਲਾਓਗੇ ਤਾਂ ਇਕੱਲਾ ਉੱਥੇ ਵੈਰੀਕੋਜ਼ ਵੇਨਸ ਨਹੀਂ, ਬਹੁਤ ਕੁਛ ਹੈ, ਪੂਰਾ ਸ਼ੋਰੂਮ ਖੁੱਲ੍ਹ ਜਾਂਦਾ ਆਪਣਾ, ਸਾਢੇ ਚਾਰ ਸੌ ਪ੍ਰੋਡਕਟ ਆ ਉਹਦੇ ਉੱਤੇ ਆਪਣਾ ਅਲੱਗ-ਅਲੱਗ ਬਿਮਾਰੀਆਂ ਵਾਸਤੇ। ਪਰ ਵੈਰੀਕੋਜ਼ ਵੇਨਸ ਜਦੋਂ ਤੁਸੀਂ ਉਹਦੇ 'ਤੇ ਲੱਭੋਗੇ ਤਾਂ ਤੁਹਾਨੂੰ ਤੁਹਾਡੇ ਮੂਹਰੇ ਤੁਹਾਡਾ ਚੈਪਟਰ ਖੁੱਲ੍ਹ ਕੇ ਆਊਗਾ। ਮਾਈਗ੍ਰੇਨ ਲੱਭੋਗੇ ਤਾਂ ਮਾਈਗ੍ਰੇਨ ਦਾ ਖੁੱਲ੍ਹ ਕੇ ਆਊਗਾ। ਤਾਂ ਉਹਦੇ 'ਚ ਤੁਸੀਂ ਜਾ ਕੇ ਇਹਦੇ ਬਾਰੇ ਪੂਰਾ ਪਹਿਲਾਂ ਪੜ੍ਹੋ, ਵਿਸਤਾਰ ਨਾਲ ਦੇਖੋ ਅਤੇ ਉਹਦੇ ਵਿੱਚ ਪਰਹੇਜ਼ ਵੀ ਲਿਖਿਆ ਹੁੰਦਾ ਵੀ ਇਹਦੇ ਲਈ ਪਰਹੇਜ਼ ਆਹ ਜ਼ਰੂਰੀ ਆ। ਪਰਹੇਜ਼ ਜੇ ਕਰ ਸਕਦੇ ਹੋ ਤਾਂ ਔਡਰ ਕਰਕੇ ਮੰਗਵਾ ਲਓ, ਤਾਂ ਤੁਸੀਂ ਦੇਖੋਗੇ ਕਿ ਪੰਜ ਜਾਂ ਛੇ ਮਹੀਨੇ ਦੇ ਵਿੱਚ ਵਿੱਚ ਆਪਣਾ ਖਹਿੜਾ ਛੁੱਟ ਗਿਆ ਇਸ ਪ੍ਰੋਬਲਮ ਤੋਂ। ਔਰ ਦੂਜੀ ਗੱਲ, ਜੇ ਤੁਹਾਨੂੰ ਵੈਬਸਾਈਟ 'ਤੇ ਔਖਾ ਲੱਗਦਾ ਤਾਂ ਬਿਆਸੀ ਤਰਾਸੀ ਜ਼ੀਰੋ ਸੱਠ ਹਜ਼ਾਰ ਅੱਠ ਦੋ ਅੱਠ ਤਿੰਨ ਜ਼ੀਰੋ ਛੇ ਡਬਲ ਜ਼ੀਰੋ ਡਬਲ ਜ਼ੀਰੋ ਇਹ ਨੰਬਰ ਹੈ ਆਪਣਾ, ਜਦੋਂ ਮਰਜ਼ੀ ਮਿਲਾ ਕੇ ਤੁਸੀਂ ਗੱਲ ਕਰ ਸਕਦੇ ਹੋ।
ਕੋਈ ਵੈਸਾ ਕੋਈ ਜਗ੍ਹਾ ਵੀ ਦੱਸ ਦਿਓ ਚੰਡੀਗੜ੍ਹ ਦੇ ਵਿੱਚ, ਕਈ ਵਾਰ ਚੰਡੀਗੜ੍ਹ ਕੋਈ ਤਰੀਕ 'ਤੇ ਆਇਆ ਹੁੰਦਾ, ਕੋਈ ਰੈਲੀ 'ਚ ਆਇਆ ਹੁੰਦਾ, ਕੋਈ ਸੱਜਣ ਮਿੱਤਰ ਨੂੰ ਮਿਲਣ ਆਇਆ ਹੁੰਦਾ, ਉਹ ਕਹਿੰਦਾ ਨੰਬਰ ਵੀ ਦੱਸਤਾ ਹੁਣ ਸਾਨੂੰ ਮਾੜੀ ਜਗ੍ਹਾ ਦੱਸ ਦਿਓ ਕਿੱਥੇ।
ਅੱਛਾ, ਰੈਲੀਆਂ 'ਚ ਦੱਸ ਦਿਓ ਤੁਸੀਂ ਆਇਆ, ਕੋਈ ਗਰਲਫਰੈਂਡ ਨੂੰ ਮਿਲਣ ਵੀ ਆਇਆ ਹੁੰਦਾ ਐ ਨਾ ਨਾ ਕਰੋ, ਸਾਰੇ ਤੋਂ ਲਾ ਲਓ।
ਹਾਂ ਬਿਲਕੁਲ ਜੀ।
ਅਤੇ ਜਿਹੜਾ ਬੰਦਾ ਜਿਵੇਂ ਮਰਜ਼ੀ ਆਇਆ ਹੋਵੇ, ਉਹਦੇ ਵਾਸਤੇ ਅਗਰ ਚੰਡੀਗੜ੍ਹ ਚੱਕਰ ਲੱਗਦਾ ਤਾਂ ਚੰਡੀਗੜ੍ਹ ਸੈਕਟਰ ਚੁਤਾਲੀ ਦੇ ਵਿੱਚ ਤਿੰਨ ਸੌ ਬਹੱਤਰ ਨੰਬਰ ਸ਼ੋਰੂਮ ਹੈ।
ਹੂੰ,
ਵੈਸੇ ਤਾਂ ਤੁਸੀਂ ਸੁਭਾਸ਼ ਗੋਇਲ ਚੰਡੀਗੜ੍ਹ ਲਿਖੋਗੇ ਨਾ ਗੂਗਲ 'ਤੇ ਜਾ ਕੇ, ਮੇਰੀ ਪੂਰੀ ਉਹਦੇ 'ਤੇ ਹਿਸਟਰੀ ਆ ਜਾਣੀ ਹੈ ਤੁਹਾਡੇ ਕੋਲ, ਤੁਸੀਂ ਪੜ੍ਹ ਕੇ ਜਿੱਥੇ ਮੈਨੂੰ ਮਿਲਣਾ ਮਿਲ ਸਕਦੇ ਹੋ। ਬਾਕੀ ਪੰਜਾਬ ਦੇ ਵਿੱਚ ਬਠਿੰਡਾ, ਅੰਮ੍ਰਿਤਸਰ, ਜਲੰਧਰ ਅਤੇ ਇੱਕ ਆਪਣਾ ਸੰਗਰੂਰ, ਇੱਕ ਆਪਣਾ ਪਟਿਆਲਾ, ਮੋਗਾ, ਇਹੋ ਜਿਹੇ ਕਾਫੀ ਜਿਹੜੇ ਸੈਂਟਰ ਨੇ ਉਹ ਖੁੱਲ੍ਹ ਰਹੇ ਨੇ। ਔਰ ਤੁਹਾਨੂੰ ਇੱਕ ਖੁਸ਼ਖਬਰੀ ਦੱਸਾਂ, ਸ਼ਾਇਦ ਮੇਰੇ ਲਈ ਤਾਂ ਬਹੁਤ ਬੜਾ ਉਹ ਖੁਸ਼ੀ ਦਾ ਮੌਕਾ ਕਿ ਆਪਣੇ ਸਭ ਤੋਂ ਵੱਡਾ, ਸਭ ਤੋਂ ਪਵਿੱਤਰ ਜਿਹੜਾ ਸਥਾਨ ਹੈ ਪੰਜਾਬ ਦਾ, ਜਿਹਦੇ ਜਿਹਦੇ ਕਰਕੇ ਸਾਡੇ ਪੰਜਾਬ ਦੀ ਪੂਰੀ ਧਰਤੀ ਪਵਿੱਤਰ ਆ, ਉਹ ਹਰਿਮੰਦਰ ਸਾਹਿਬ ਹੈ, ਉਹ ਦਰਬਾਰ ਸਾਹਿਬ ਹੈ। ਉੱਥੇ ਆਪਾਂ ਨੂੰ ਪਹਿਲੀ ਵਾਰੀ ਇਹ ਹੋਇਆ ਕਿ ਤੁਹਾਡੇ ਭਰਾ ਸੁਭਾਸ਼ ਗੋਇਲ ਨੂੰ ਉੱਥੇ ਸਥਾਨ ਮਿਲਿਆ, ਗੁਰਦੁਆਰਾ ਕਮੇਟੀ ਵੱਲੋਂ ਸਥਾਨ ਮਿਲਿਆ ਕਿ ਇਹ ਦੁਕਾਨ ਦੇ ਵਿੱਚ ਆ ਕੇ ਤੁਸੀਂ ਗੋਇਲ ਸਾਹਿਬ ਆਪਣਾ ਕੰਮ ਕਰੋ ਅਤੇ ਆਪਣੀਆਂ ਇੱਥੇ ਜਿਹੜੀਆਂ ਦਵਾਈਆਂ ਨੇ ਉਹ ਰੱਖੋ, ਲੋਕਾਂ ਦੀ ਜਿਹੜੀ ਸੇਵਾ ਉਹ ਕਰੋ ਜੀ।
ਵਾਹ ਜੀ ਵਾਹ। ਤੇ ਇਹ ਲਈ ਤੁਹਾਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਇਹ ਮੁਬਾਰਕਬਾਦ ਦਾ ਮੈਂ ਹੱਕਦਾਰ ਵੀ ਹਾਂ ਔਰ ਮੈਂ ਸਾਰਿਆਂ ਨੂੰ ਕਹੂੰਗਾ ਕਿ ਉੱਥੇ ਜਾ ਕੇ ਪਤਾ ਲੱਗਿਆ ਕਿ ਮਨ ਨੀਵਾਂ ਮੱਤ ਉੱਚੀ ਦਾ ਕੀ ਮਤਲਬ ਹੁੰਦਾ, ਤਾਂ ਉੱਥੇ ਬਹਿ ਕੇ ਅਸੀਂ ਇੱਕ ਇਹ ਜ਼ਰੂਰ ਵਾਅਦਾ ਕੀਤਾ ਲੋਕਾਂ ਨਾਲ ਵੀ ਉੱਥੇ ਅਸੀਂ ਦਸਵੰਧ ਗੋਲਕ 'ਚ ਨਹੀਂ ਪਾਵਾਂਗੇ, ਲੋਕਾਂ ਦੇ ਬਿੱਲਾਂ 'ਚੋਂ ਹੀ ਕੱਟੀ ਜਾਵਾਂਗੇ, ਤਾਂ ਕਿ ਉੱਥੇ ਬੈਠਣ ਦਾ ਇੱਕ ਸਾਨੂੰ ਅਸ਼ੀਰਵਾਦ ਵੀ ਮਿਲਿਆ ਰਹੇ।
ਹੁਣ ਅਸੀਂ ਥੋੜ੍ਹਾ ਜਿਹਾ ਇਹ ਦੋ ਹੈਗੇ ਨੇ ਜੀ, ਇੱਕ ਵੈਰੀਕੋਨਸ ਹੈਗੇ ਨਾ, ਇੱਕ ਦੂਜਾ ਹੈਗਾ ਸਪਾਈਡਰ ਹੈਗਾ ਜੀ। ਦੋਨਾਂ ਚੋਂ ਖਤਰਨਾਕ ਕਿਹੜਾ ਜੀ?
ਦੇਖੋ, ਖਤਰਨਾਕ ਦੋਨੇ ਹੀ ਆ। ਜਿਵੇਂ ਸਪਾਈਡਰ ਵੇਨ ਪਹਿਲਾਂ ਬਣਦੀ ਆ, ਸਪਾਈਡਰ ਵੇਨ ਨੂੰ ਅਸੀਂ ਧਿਆਨ ਨਹੀਂ ਦਿੰਦੇ, ਉਹ ਨੀਲੀਆਂ ਪੀਲੀਆਂ ਜਿਹੀਆਂ ਜਾਲੀ ਜਿਹੀ ਬਣ ਜਾਂਦੀ ਆ ਸਪਾਈਡਰ ਸਪਾਈਡਰ ਦੀ ਤਰ੍ਹਾਂ। ਉਹ ਜਾਲੀ ਜਿਹੀ ਜਦੋਂ ਬਣ ਜਾਂਦੀ ਆ, ਅਸੀਂ ਉਹਨੂੰ ਮਾੜਾ ਮੋਟਾ ਤੇਲ ਤੂਲ ਲਾ ਕੇ ਝੱਸਦੇ ਰਹਿੰਦੇ ਹਾਂ ਜਾਂ ਮਾੜਾ ਮੋਟਾ ਬਦਲ, ਉਹ ਇੰਨੀ ਜ਼ਿਆਦਾ ਡੇਂਜਰਸ ਨਹੀਂ ਹੁੰਦੀ। ਪਰ ਉਹ ਵੀ ਉਹਦੇ ਨਾਲ ਕੀ ਹੁੰਦਾ ਕਿ ਪੈਰਾਂ ਦੇ ਵਿੱਚ ਅੱਗ ਨਿਕਲਣੀ, ਜਲਣ ਹੋਣੀ, ਪੈਰਾਂ ਦੇ ਵਿੱਚ ਦਰਦ ਹੋਣਾ, ਇਹ ਉਹਦਾ ਮੁੱਖ ਕਾਰਨ ਬਣਦੀ ਆ। ਪਰ ਜਿਹੜੀ ਵੇਰੀਕੋਜ਼ ਵੇਨ ਆ, ਉਹ ਤੇ ਪੂਰੀ ਲੱਤ ਨੂੰ ਬਹੁਤ ਕੰਮ ਖਰਾਬ ਕਰਦੀ ਹੈ। ਤੁਹਾਡੇ ਜਿਹੜਾ ਸਭ ਤੋਂ ਵੱਡਾ ਪੰਗਾ ਕੀ ਪਾਉਂਦੀ ਆ ਉਹ ਬੰਦੇ ਦੀ, ਜਿਹੜੀ ਬੰਦਾ ਚਾਹੇ ਬੰਦੀ, ਚਾਹੇ ਭੈਣ, ਚਾਹੇ ਸਾਡਾ ਕੋਈ ਭਰਾ, ਉਹਦੀ ਰੋਮਾਂਸ ਭਰੀ ਜਿਹੜੀ ਲਾਈਫ ਆ, ਉਹਨੂੰ ਜਮਾਂ ਹੀ ਡਿਸਟਰਬ ਕਰ ਦਿੰਦੀ।
ਚੱਲਣ ਫਿਰਨ ਤੋਂ ਬੰਦਾ ਬੈੱਡ ਤੇ ਆ ਜਾਂਦਾ।
ਜਮਾਂ ਹੀ ਬੈੱਡ 'ਤੇ ਵੀ ਆ ਜਾਂਦਾ। ਕਈ ਵਾਰ ਤਾਂ ਐਡਾ ਬੁਰਾ ਹਾਲ ਹੋ ਜਾਂਦਾ ਵੀ ਉਹਨੂੰ ਬਾਥਰੂਮ ਜਾਣ ਲੱਗੇ ਵੀ ਪੈਰ ਥੱਲੇ ਰੱਖਣ ਸਾਰ ਚੀਕਾਂ ਨਿਕਲਦੀਆਂ ਨੇ, ਇੰਨਾ ਦਰਦ ਹੁੰਦਾ। ਇਹ ਐਡਾ ਖਤਰਨਾਕ ਰੋਗ ਹੈ ਇਹ। ਇਸੇ ਕਰਕੇ ਇਹਦੇ 'ਤੇ ਅੱਜ ਜੇ ਤੁਸੀਂ ਗੱਲ ਕੀਤੀ ਆ ਤਾਂ ਮੈਂ ਵੀ ਉਨੀ ਸ਼ਿੱਦਤ ਦੇ ਨਾਲ ਇਹ ਗੱਲ ਕਹਿ ਰਿਹਾ ਕਿ ਇਹਦਾ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਵਾਸਤੇ ਤੁਸੀਂ ਜਦੋਂ ਵੀ ਗੂਗਲ 'ਤੇ ਜਾਓਗੇ, ਵੇਰੀਕੋਜ਼ ਵੇਨਸ ਬਾਰੇ ਪੜ੍ਹਿਓ, ਪੜ੍ਹ ਕੇ ਉਸ ਤੋਂ ਬਾਅਦ ਤੁਸੀਂ ਜਿਹੜੀ ਮੈਡੀਸਨ ਹੈ ਉਹ ਔਡਰ ਕਰਿਓ। ਔਰ ਮੈਡੀਸਨ ਜਿਹਦੇ ਉੱਤੇ ਵੈਦਵਾਨ ਲਿਖਿਆ, ਇਹ ਸਮਝ ਲਓ ਵੀ ਉਹ ਗੌਰਮੈਂਟ ਤੋਂ ਸਰਟੀਫਾਈਡ ਆ, ਉਹਦੇ ਬਾਰੇ ਸ਼ੱਕ ਕਰਨ ਦੀ ਲੋੜ ਨਹੀਂ, ਉਹਨੇ ਆਪਦਾ ਫਾਇਦਾ ਦੇਣਾ ਹੀ ਦੇਣਾ।
ਜਿਹੜੀ ਇਹ ਭਸਮ ਤਿਆਰ ਕਰ ਲਈ ਜੀ ਤੁਸੀਂ, ਇਹ ਭਸਮ ਦਾ ਕੋਈ ਨਾਮ ਵੀ ਰੱਖਿਆ ਹੋਣਾ ਅੱਗੇ, ਕਿਉਂਕਿ ਵੱਖ-ਵੱਖ ਤੁਸੀਂ ਨਾਮ ਰੱਖਦੇ ਹੋ ਕਰਦੇ।
ਹੂੰ ਇਹਦਾ ਵੈਸੇ ਸਿੰਪਲ, ਇਹਦਾ ਸਿੰਪਲ ਹੀ ਨਾਮ, ਬਿਲਕੁਲ ਨਾਮ ਜਿਹੜੇ ਲੋਕ ਬਣਾ ਸਕਦੇ ਆ, ਵਾਲਨਟ ਭਸਮ ਆਇਲ। ਵਾਲਨਟ ਮਤਲਬ ਅਖਰੋਟ ਦੀ ਭਸਮ ਬਣਾਤੀ, ਅਸੀਂ ਇਸੇ ਨਾਮ ਤੇ ਦਿੱਤਾ, ਵਾਲਨਟ ਭਸਮ ਆਇਲ ਦੇ ਨਾਮ ਤੇ।
ਤੁਹਾਡਾ ਵੀ ਇਸੇ ਨਾਮ ਤੇ ਹੀ ਆ ਜੀ?
ਔਰ ਉਹ ਸਾਨੂੰ ਸਾਨੂੰ ਅਵੇਲ ਉਹਦੀ ਉਹ ਵੀ ਮਿਲ ਗਈ, ਅਪਰੂਵਲ ਵੀ ਮਿਲੀ ਗੌਰਮੈਂਟ ਤੋਂ, ਕਿਉਂਕਿ ਅਸੀਂ ਨਾਲ ਦੀ ਨਾਲ ਉਹਦੇ ਲੈਬ ਟੈਸਟ ਕਰਵਾ ਦਈਦੇ ਆ।
ਕਿੰਨੇ ਕੇਸ ਤੁਹਾਡੇ ਕੋਲੇ ਆਉਂਦੇ ਆ ਜੀ ਇਹ? ਕਿਉਂਕਿ ਇਹ ਕੇਸ ਅਸੀਂ ਦੇਖ ਰਹੇ ਹਾਂ, ਜਿਹਦੇ ਨਾਲ ਗੱਲ ਕਰਗੇ ਉਹ ਮਤਲਬ ਕਿ ਚੱਕ ਕੇ ਲੱਤ ਜੀ ਦਿਖਾ ਦਿੰਦਾ, ਯਾਰ ਬਹੁਤ ਪਰੇਸ਼ਾਨ ਆ ਮੈਂ ਤਾਂ।
ਬਹੁਤ ਹੀ ਆਉਂਦੇ ਆ ਜੀ, ਮਤਲਬ ਸ਼ੂਗਰ ਦੇ ਵੀ ਆਉਂਦੇ ਆ, ਫੈਟੀ ਲੀਵਰ ਦੇ ਵੀ ਆਉਂਦੇ ਆ ਅਤੇ ਗੋਡਿਆਂ ਵਾਲੇ ਵੀ ਆਉਂਦੇ ਆ। ਇਹਨਾਂ ਦੇ ਬਰਾਬਰ ਹੀ ਵੈਰੀਕੋਜ਼ ਵੇਨਸ ਦੇ ਪ੍ਰੋਬਲਮ ਆ ਰਹੇ ਆ। ਔਰ ਵੈਰੀਕੋਜ਼ ਵੇਨ ਜਿਹੜੀ ਆ, ਇਹ ਪਹਿਲਾਂ ਪਹਿਲਾਂ ਸਾਨੂੰ ਲੱਗਦਾ ਸੀ ਵੀ ਇਹਦਾ ਕੋਈ ਕਿਉਰ ਹੈ ਨਹੀਂ, ਪਰ ਹੌਲੀ ਹੌਲੀ ਫਿਰ ਇਹ 'ਤੇ ਬਹੁਤ ਕੰਮ ਹੋਇਆ ਜੀ।
ਕਿਹੜੀ ਏਜ ਫੈਕਟਰ ਆ ਜੀ ਇਹ ਤੋਂ?
ਸਾਰੀਆਂ ਜੀ ਬਾਈ ਤੇਈ ਸਾਲ ਤੋਂ ਸ਼ੁਰੂ ਹੋ ਜਾਂਦੇ ਨੇ ਬੱਚੇ ਔਰ ਸੱਠ ਪੈਂਹਠ ਸਾਲ ਦੀ ਉਮਰ ਤੱਕ ਦੇ ਲੋਕ ਸਾਡੇ ਕੋਲ ਆਉਂਦੇ ਆ। ਇੱਕ ਇਹ ਹੋ ਗਈ, ਇੱਕ ਉਹ ਪਾਰਕਿੰਸਨ ਜਿਹਦੇ 'ਚੋਂ ਬੰਦੇ ਦੇ ਹੱਥ ਪੈਰ ਹਿੱਲਣ ਲੱਗ ਜਾਂਦੇ ਆ, ਇੱਕ ਉਹ ਪ੍ਰੋਬਲਮ ਹੈ।
ਹੂੰ
ਇਹ ਦੋਨਾਂ ਦਾ ਇਲਾਜ ਇੱਕੋ ਹੀ ਆ, ਜਿਹਦੇ ਵਿੱਚ ਅਸੀਂ ਇੱਕ ਤਾਂ ਦਿੰਦੇ ਹੈਗੇ ਆ ਗੂਜ਼ਬੈਰੀ ਪਾਊਡਰ, ਇੱਕ ਅਸੀਂ ਦਿੰਦੇ ਹਾਂ ਵਿਦਾਨੀਆ ਐਸ ਐਫ ਪਾਊਡਰ।
ਹੂੰ
ਸਵੇਰੇ ਭਿਓ ਕੇ ਰਾਤ ਨੂੰ ਲੈ ਲਓ, ਰਾਤ ਨੂੰ ਭਿਓ ਕੇ ਸਵੇਰੇ ਲੈ ਲਓ। ਇਹਦੇ ਨਾਲ ਟੋਟਲ ਨਰਵ ਸਿਸਟਮ ਸਟਰੋਂਗ ਹੋ ਕੇ ਤੁਹਾਡੇ ਜੁਆਇੰਟ ਦੇ ਵਿੱਚ ਗ੍ਰਿਪ ਬਣਨਾ ਸ਼ੁਰੂ ਹੋ ਜਾਂਦਾ।
ਅੱਜ ਐਗਜ਼ਾਮਪਲ ਤੌਰ 'ਤੇ ਕਿਸੇ ਸ਼ਖਸ ਨੂੰ ਅੱਜ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਇਹ ਉਹਦੀਆਂ ਨਾੜਾਂ ਜੀਆਂ ਥੋੜ੍ਹੀਆਂ ਨਸਾਂ ਜਿਹੜੀਆਂ ਪੰਜਾਬੀ 'ਚ ਨਾੜਾਂ ਹੀ ਕਹਿ ਦਿੰਦੇ ਆ, ਚੱਲਣ ਲੱਗ ਜਾਂਦੀਆਂ, ਨਾੜੀਆਂ ਜਿਹੀਆਂ ਬਾਹਰ ਆਉਣ ਲੱਗ ਜਾਂਦੀਆਂ।
ਨਾੜਾਂ ਹੀ ਨਾੜੀਆਂ, ਹਾਂ, ਹੂੰ ਹੂੰ।
ਕਿੰਨੇ ਚਿਰ 'ਚ ਅਸਲੀ ਰੂਪ ਦੇ ਵਿੱਚ ਆ ਜਾਂਦੀ ਹੈ ਬਿਮਾਰੀ? ਕਿੰਨਾ ਕੁ ਸਮਾਂ
ਤਕਰੀਬਨ ਇਹਨੂੰ ਛੇ ਮਹੀਨੇ ਤੋਂ ਸਾਲ ਲੱਗ ਜਾਂਦਾ ਜੀ, ਕਈਆਂ ਦੀ ਤਾਂ ਤਿੰਨ ਮਹੀਨੇ 'ਚ ਆ ਜਾਂਦੀ ਆ।
ਅਸਲੀ ਰੂਪ ਦਿਖਾਉਣ 'ਚ?
ਅਸਲੀ ਰੂਪ ਜਿਹੜਾ ਆਉਂਦਾ ਇਹ ਤਿੰਨ ਮਹੀਨੇ ਤੋਂ ਲੈ ਕੇ ਸਾਲ ਲੱਗ ਜਾਂਦਾ ਉਹਨੂੰ, ਔਰ ਉਹ ਉਖੜ ਕੇ ਬਾਹਰ ਆ ਜਾਂਦੀ ਹੈ।
ਹੂੰ
ਔਰ ਇਹਦਾ ਅਗਰ ਕਿਉਰ ਕਹੀਏ, ਇਹਦਾ ਇਲਾਜ ਕਹੀਏ, ਉਹ ਵੀ ਤਿੰਨ ਮਹੀਨੇ ਤੋਂ ਇੱਕ ਸਾਲ ਹੀ ਲੱਗਦਾ। ਇਹਦਾ ਇਲਾਜ ਵੀ ਉਨੇ ਟਾਈਮ 'ਚ ਹੀ ਹੁੰਦਾ।
ਹੂੰ ਸੀਰੀਅਸ ਲੈਣ ਦੀ ਲੋੜ ਹੈ।
ਬਹੁਤ ਜ਼ਿਆਦਾ ਲੋੜ ਹੈ। ਜੇ ਕਿਸੇ ਨੂੰ ਜਰਾ ਵੀ ਆਪਣੀਆਂ ਲੱਤਾਂ ਪੈਰਾਂ ਦੇ ਉੱਤੇ ਨਾੜੀਆਂ ਨੀਲੀਆਂ ਪੀਲੀਆਂ ਜਾਂ ਮਾੜਾ ਮੋਟਾ ਵੀ ਇੱਦਾਂ ਦਾ ਦਿਖਦਾ, ਤਾਂ ਇਹ ਸਮਝ ਲਓ ਵੀ ਸਾਡੇ ਬਾਥਰੂਮ 'ਚ ਸੱਪ ਦਿਖਣ ਲੱਗ ਗਿਆ, ਐਡਾ ਖਤਰਨਾਕ ਸੌਦਾ ਹੈ। ਇਹਨੂੰ ਤਾਂ ਇਮੀਡੀਏਟ ਉੱਥੇ ਹੀ ਕੰਟਰੋਲ ਕਰਨਾ ਪਊ।
ਜਿਹੜਾ ਆਪਾਂ ਘਰਾਂ ਦੇ ਵਿੱਚ ਸਸਤਾ ਸੌਦਾ ਲੱਭ ਲੈਂਦੇ ਹਾਂ, ਸਰ੍ਹੋਂ ਦਾ ਤੇਲ ਗਰਮ ਕਰ ਲਓ, ਮਲ ਲਓ ਪਿੱਛੇ, ਜਾਂ ਅਸੀਂ ਨੇੜੇ ਮਾੜਾ ਮੋਟਾ ਸਾਡਾ ਹੁੰਦਾ ਉਹ ਕੋਈ ਹੱਥ ਪੈਰ ਚੜਾਉਣ ਵਾਲਾ ਬੰਦਾ ਪਿੰਡਾਂ ਦੇ ਵਿੱਚ ਹੁੰਦੇ ਆਮ ਤੌਰ 'ਤੇ ਕਹਿੰਦੇ ਵੀ ਫਲਾਨਾ ਗੋਡਾ ਚੜ੍ਹਾ ਦਿੰਦਾ, ਜੇ ਉਹ ਮੋਚ ਪੈ ਗਈ ਮੋਚ ਵੀ ਕੱਢ ਦਿੰਦਾ, ਉਹਦੇ ਕੋਲੇ ਵੀ ਜਾਣਾ ਸ਼ੁਰੂ ਕਰ ਦਿੰਦੇ ਆ।
ਹੂੰ।
ਇਹ
ਇਹ ਤਾਂ ਕਦੇ ਵੀ ਨਹੀਂ ਕਰਨਾ ਚਾਹੀਦਾ।
ਜੀ
ਇਹਦਾ ਮਲ ਮਲਾਈਆ ਨਹੀਂ ਹੋਣਾ ਚਾਹੀਦਾ।
ਹੂੰ
ਇਹਦੀ ਜਿਹੜੀ ਮਾਲਿਸ਼ ਆ, ਮਲ ਮਲਈਆ, ਇਹ ਹਾਂ,
ਸੁਣ ਲਓ ਗੱਲ ਇਹ, ਜਿਹੜਾ ਤੁਸੀਂ ਨਾੜਾਂ ਬਾਹਰ ਆ ਜਾਂਦੀਆਂ ਨਾ, ਤੁਸੀਂ ਮਤਲਬ ਸ਼ਹਿਰੀ ਵੀ ਪਿੰਡਾਂ ਵੱਲ ਭੱਜਦੇ ਆ, ਜਾਂ ਉੱਥੇ ਉਹ ਬੈਠੇ ਹੁੰਦੇ ਆ ਜੀ ਫਲਾਨਾ ਫਲਾਨੇ ਫਲਾਨੇ ਤੋਂ ਆਇਆ ਵਿਆ ਬੰਦਾ ਹੈਗਾ, ਲਾਲ ਜੇ ਦਵਾਈਆਂ ਲਈ ਰੱਖੀ ਬੈਠੇ, ਉਹਨਾਂ ਕੋਲੇ ਜਾਣਾ ਤੁਹਾਡੀ ਜਾਨ ਨੂੰ ਖਤਰਾ ਆਏਗਾ।
ਇਹਦਾ ਐਕੂਪ੍ਰੈਸ਼ਰ ਕਰਾ ਲਓ, ਫਿਜ਼ੀਓਥੈਰੇਪੀ ਕਰਾ ਲਓ, ਉਹ ਇੱਕ ਅਲੱਗ ਚੀਜ਼ ਆ। ਜੇ ਉਹ ਵੀ ਕੁਆਲੀਫਾਈਡ ਬੰਦਾ।
ਹੂੰ
ਜੇ ਹੁਣ ਤੁਸੀਂ ਕਹੋ ਵੀ ਜਿਹੜਾ ਬੰਦਾ ਕਿਤੇ ਵੀ ਬੈਠਾ ਸੜਕ 'ਤੇ ਮਲ ਦੂਗਾ, ਹੋ ਸਕਦਾ ਉਹ ਵਿਦਵਾਨ ਹੋਵੇ, ਪਰ ਹਰ ਕੋਈ ਵਿਦਵਾਨ ਨਹੀਂ ਹੁੰਦਾ। ਇਸ ਕਰਕੇ ਇਹਦੇ ਲਈ ਜੇ ਸਪਾਈਡਰ ਵੇਨ ਹੋ ਗਈਆਂ ਜਾਂ ਵੈਰੀਕੋਜ਼ ਵੇਨਸ ਦੀ ਪ੍ਰੋਬਲਮ ਆ ਗਈ ਆ, ਤਾਂ ਇਹਦੇ ਵਾਸਤੇ ਮਾੜੇ ਮੋਟੇ ਇੰਤਜ਼ਾਮ ਨਾ ਕਰੋ, ਇਹਦੇ ਵਾਸਤੇ ਹਮੇਸ਼ਾ ਵੱਡਾ ਹੀ ਇੰਤਜ਼ਾਮ ਕਰਨਾ ਪਊਗਾ, ਕਿਉਂਕਿ ਜੇ ਇਹ ਵਧਣ ਲੱਗ ਗਿਆ ਨਾ ਤਾਂ ਤੁਹਾਨੂੰ ਵਧਣ ਨਹੀਂ ਦੇਣਾ ਇਹਨਾਂ ਨੇ।
ਇਹ ਮਸਾਜ ਵਾਲਾ ਕੰਮ ਇੱਥੋਂ ਹੀ ਚੱਲਿਆ ਫਿਰ, ਜਿਹੜਾ ਕਹਿੰਦਾ ਵੀ ਅਸੀਂ ਤਾਂ ਚੰਡੀਗੜ੍ਹ ਚੱਲੇ ਹਾਂ ਜਾਂ ਮੋਹਾਲੀ ਚੱਲੇ ਮਸਾਜ ਕਰਾ ਕੇ ਆਉਂਗੇ।
ਇੱਥੋਂ ਹੀ ਚੱਲਿਆ ਜੀ। ਹੂੰ ਹਾਂ ਹਾਂ, ਚੱਲ ਪਿਆ,
ਹੁਣ ਤਾਂ ਛੋਟੇ ਸ਼ਹਿਰਾਂ 'ਚ ਵੀ ਕੰਮ ਚੱਲ ਪਿਆ। ਇਹ ਸ਼ੌਂਕੀਆ ਜਿਹੜਾ ਹੈਗਾ, ਵੱਡੀ ਬਿਮਾਰੀ ਨੇ ਸ਼ੌਂਕੀਆ ਰੂਪ ਦੇ ਵਿੱਚ ਆ ਕੇ ਤੁਹਾਨੂੰ ਸਿਵਿਆਂ ਦਾ ਰਸਤਾ ਦਿਖਾਤਾ।
ਦਿਖਾਤਾ ਜੀ। ਔਰ ਸਭ ਤੋਂ ਬੜਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਕੀ ਕਰ ਕੀ ਕਾਰਨ ਕੀ ਹੈ ਇਹਦਾ? ਇਹਦਾ ਕਾਰਨ ਹੈ ਸਿਰਫ ਬਾਏਬਾਦੀ ਔਰ ਲੱਤਾਂ ਲਮਕਾ ਕੇ ਬੈਠੇ ਰਹਿਣਾ, ਜਾਂ ਸ਼ੋਰੂਮਾਂ 'ਚ ਮਾਲਕ ਨੇ ਜਿਹੜੇ ਦੁਕਾਨਾਂ ਦੇ ਕੰਮ ਕਰਦੇ ਨੇ ਜਾਂ ਉਹਨਾਂ ਦੇ ਇੰਪਲਾਈ ਕੰਮ ਕਰ। ਹੁਣ ਕਈ ਮੋਲਾਂ 'ਚ ਆਪਾਂ ਜਾਂਦੇ ਹਾਂ, ਉੱਥੇ ਇੰਪਲਾਈ ਦੇ ਬੈਠਣ ਲਈ ਬੈਂਚ ਵੀ ਨਹੀਂ ਹੈ।
ਨਹੀਂ ਹੈ।
ਕਈ ਤਾਂ ਇੰਪਲਾਈਆਂ ਦੇ ਸਿਰ 'ਤੇ ਕੈਮਰੇ ਲੱਗੇ ਨੇ, ਵਿਚਾਰੇ ਖੂੰਜਿਆਂ 'ਚ ਵੜ ਵੜ ਕੇ ਦਸ ਦਸ ਮਿੰਟ ਬੈਠੇ ਹੁੰਦੇ ਨੇ। ਮੈਂ ਤਾਂ ਜੇ ਉਹਨਾਂ ਨੂੰ ਦੇਖ ਲੈਂਦਾ, ਮੈਂ ਤਾਂ ਉਹਨਾਂ ਦੇ ਮੂਹਰੇ ਪਰਦਾ ਕਰਕੇ ਖੜ੍ਹ ਜਾਂਦਾ ਵੀ ਬੈਠਾ ਰਹਿ ਯਾਰ, ਮੈਂ ਖੜ੍ਹ ਜਾਂਦਾ ਦਸ ਮਿੰਟ।
ਹੂੰ
ਮੈਨੂੰ ਤਰਸ ਆਉਂਦਾ ਉਹਨਾਂ ਲੋਕਾਂ 'ਤੇ, ਔਰ ਤਰਸ ਆਉਣਾ ਜ਼ਰੂਰੀ ਵੀ ਹੈ। ਹਰ ਇਨਸਾਨ ਨੂੰ ਚਾਹੀਦਾ ਕਿ ਉਹ ਵੀ ਆਪਣੀ ਧੀ ਪੁੱਤ ਨੇ, ਆਪਣੀ ਭੈਣ ਭਰਾ ਨੇ ਜਿਹੜੇ ਉਹ ਜੋਬ ਕਰ ਰਹੇ ਨੇ, ਔਰ ਮਾਲਕ ਵੀ ਨੇ ਜਿਹੜੇ ਉਹ ਵੀ ਖੜ੍ਹੇ ਨੇ।
ਹੂੰ ਸਿਹਤ ਦੇ ਨਾਲ ਕੋਈ ਉਹ ਨਹੀਂ ਗਾ ਕੰਪਰੋਮਾਈਜ਼, ਮਤਲਬ ਕਿ ਕੰਮ ਨੂੰ ਹੋ ਗਿਆ, ਪੈਸਾ।
ਪੈਸਾ ਮੁੱਖ ਹੋ ਗਿਆ। ਹੁਣ ਜਿਵੇਂ ਇੱਕ ਬੱਚਾ ਤੁਸੀਂ ਦੇਖੋ, ਉਹ ਖੜਾ ਬਾਰਕੋਡ 'ਤੇ ਤੁਹਾਡੇ ਤੋਂ ਬਿੱਲ ਬਣਾ ਰਿਹਾ, ਪੈਸੇ ਲੈ ਰਿਹਾ ਮੰਨ ਲਓ ਕਿਸੇ ਵੀ ਵੱਡੇ ਮਾਲ ਦੇ ਵਿੱਚ, ਅਤੇ ਉਹ ਵਿਚਾਰਾ ਉੱਥੇ ਹੀ ਖੜਾ, ਉਹਨੂੰ ਥੱਲੇ ਵਾਲਾ ਸਿਸਟਮ ਹੀ ਨਹੀਂ ਪਤਾ।
ਹੂੰ ਜੀ ਜੀ
ਪਤਾ ਉਦੋਂ ਲੱਗਦਾ ਜਦੋਂ ਉੱਠ ਕੇ ਘਰ ਨੂੰ ਜਾਂਦਾ।
ਡੈਮੇਜ ਹੋ ਜਾਂਦਾ।
ਜਦੋਂ ਘਰ ਨੂੰ ਜਾਂਦਾ, ਘਰੇ ਜਾ ਕੇ ਜਦੋਂ ਜੁੱਤੇ ਲਾਹੁੰਦਾ, ਉਦੋਂ ਪਤਾ ਲੱਗਦਾ ਵੀ ਇਹ ਕੀ ਹੋਇਆ ਪਿਆ। ਪਰ ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ, ਜਿਹੜੇ ਲੋਕੀ ਖੜ੍ਹੇ ਹੋ ਕੇ ਜੋਬ ਕਰਦੇ ਨੇ ਅੱਠ ਅੱਠ ਘੰਟੇ, ਮੇਰੀ ਗੱਲ ਪਲੀਜ਼, ਮੈਂ ਉਂਗਲੀ ਕੀਤੀ ਹੈ, ਸੌਰੀ, ਮੈਂ ਹੱਥ ਜੋੜ ਕੇ ਕਹਿਣਾ ਹੁੰਦਾ ਅਕਸਰ ਵੀ ਜਿਹੜੇ ਬੱਚੇ ਜਾਂ ਜਿਹੜੇ ਵੱਡੇ ਸਾਰਾ ਦਿਨ ਖੜ੍ਹੇ ਹੋ ਕੇ ਜੋਬ ਕਰਦੇ ਆ, ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਜੋਬ ਹੈ, ਚਾਹੇ ਉਹ ਪੁਲਿਸ ਵਾਲੇ ਆ, ਚਾਹੇ ਉਹ ਫੌਜੀ ਆ, ਚਾਹੇ ਉਹ ਕਿਤੇ ਹੋਰ ਜੋਬ ਕਰਦੇ ਆ, ਚਾਹੇ ਸਾਡੀਆਂ ਭੈਣਾਂ ਜੋਬ ਕਰਦੀਆਂ, ਚਾਹੇ ਸਾਡੇ ਵੀਰ, ਜਿਨ੍ਹਾਂ ਦੀ ਸਟੈਂਡਿੰਗ ਜੋਬ ਆ ਜਾਂ ਜਿਨ੍ਹਾਂ ਦੀ ਟੋਟਲੀ ਸਿਟਿੰਗ ਜੋਬ ਆ, ਜਿਵੇਂ ਸੁਭਾਸ਼ ਗੋਇਲ ਸਵੇਰੇ ਨੌ ਵਜੇ ਕੁਰਸੀ 'ਤੇ ਬਹਿੰਦਾ, ਰਾਤ ਨੂੰ ਦਸ ਵਜੇ ਉੱਠਦਾ, ਇਹੋ ਜਿਹੀ ਸਿਟਿੰਗ ਜੋਬ ਸਾਡੀ ਵੀ ਆ। ਲੇਕਿਨ ਉਹਨਾਂ ਨੂੰ ਚਾਹੀਦਾ ਘਰੇ ਜਾਣ ਸਾਰ ਸਭ ਤੋਂ ਪਹਿਲਾਂ ਆਪਣੇ ਜਿਹੜੇ ਪੈਰ ਆ, ਪੈਰਾਂ ਨੂੰ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਮਲ ਕੇ, ਉਸ ਤੋਂ ਬਾਅਦ ਨਮਕ, ਸੇਂਧਾ ਨੂਣ ਪਾਣੀ ਦੀ ਇੱਕ ਬਾਲਟੀ ਦੇ ਵਿੱਚ ਪਾ ਕੇ, ਗਰਮ ਪਾਣੀ ਦੇ ਵਿੱਚ ਕੋਸਾ ਜਿਹਾ, ਉਹ 'ਚ ਪੈਰ ਧਰ ਕੇ ਬੈਠੋ, ਚਾਹੇ ਗਰਮੀਆਂ ਨੇ ਚਾਹੇ ਸਿਆਲ ਨੇ। ਤੁਸੀਂ ਦਸ ਪੰਜ ਸਾਲ ਇਹ ਕਰਕੇ ਦੇਖ ਲਿਓ, ਅਖੀਰ ਤੁਸੀਂ ਕਹੋਗੇ thank you Goyal ਸਾਹਿਬ। ਇਹ thank you ਤੁਹਾਡੇ ਮੂੰਹੋਂ ਨਿਕਲਣਾ ਹੀ ਨਿਕਲਣਾ, ਕਿਉਂਕਿ ਪੰਜਾਂ ਚਾਰਾਂ ਸਾਲਾਂ ਤੋਂ ਬਾਅਦ ਤੁਸੀਂ ਦੇਖੋਗੇ ਵੀ ਅਸੀਂ ਸਭ ਤੋਂ ਮੂਹਰੇ ਆ ਕੰਮ ਕਰਨ ਦੇ ਵਿੱਚ, ਭੱਜਣ 'ਚ ਵੀ, ਨੱਠਣ 'ਚ ਵੀ ਅਤੇ ਖੜ੍ਹੇ ਹੋਣ 'ਚ।
ਕਿੰਨਾ ਸਮਾਂ ਬੰਦੇ ਨੂੰ ਵੱਧ ਤੋਂ ਵੱਧ ਖੜ੍ਹੇ ਰਹਿਣਾ ਚਾਹੀਦਾ, ਕਿੰਨਾ ਸਮਾਂ ਬੰਦੇ ਨੂੰ ਚੌਂਕੜੀ ਮਾਰ ਕੇ ਬੈਠੇ ਰਹਿਣਾ ਚਾਹੀਦਾ, ਥੋੜ੍ਹਾ ਇਹ ਦੱਸ ਦਿਓ ਵੀ।
ਜਾਂ ਬਿਲਕੁਲ।
ਇਹ ਹੁੰਦਾ ਨਾ ਅੱਠ ਘੰਟੇ ਤਾਂ ਖੜ੍ਹਾ ਰਹਿ ਗਿਆ ਬੰਦਾ ਜੀ, ਜੋਬ ਉਹਦੀ ਹੈਗੀ, ਘੱਟੋ ਘੱਟ ਵੀ ਤੁਸੀਂ ਬਾਈ ਇੱਕ ਘੰਟਾ ਖੜ੍ਹੇ ਰਹਿਣਾ, ਦਸ ਮਿੰਟ ਬਾਅਦ 'ਚ ਰੈਸਟ ਲੈਣੀ, ਉਹ ਥੋੜ੍ਹਾ ਸਾਨੂੰ ਇਹ ਸਮਝਾ ਦਿਓ।
ਅਸੀਂ ਜਿੰਨੇ ਮਰਜ਼ੀ ਤਕੜੇ ਹੋਈਏ, ਜਿੰਨੇ ਮਰਜ਼ੀ ਕਮਜ਼ੋਰ ਹੋਈਏ, ਸਾਨੂੰ ਹਰ ਇੱਕ ਘੰਟੇ ਬਾਅਦ ਪੰਜ ਮਿੰਟ ਬੈਠਣਾ ਚਾਹੀਦਾ, ਜਿਵੇਂ ਮਰਜ਼ੀ ਸਿਟਿੰਗ ਮਿਲ ਜੇ। ਔਰ ਜਿਹੜੇ ਲੋਕੀ ਚੌਂਕੜੀ ਮਾਰ ਕੇ ਬੈਠੇ ਨੇ, ਉਹਨਾਂ ਨੂੰ ਹਰ ਪੰਦਰਾਂ ਵੀਹ ਮਿੰਟ ਤੋਂ ਬਾਅਦ ਲੱਤਾਂ ਖੋਲ੍ਹ ਲੈਣੀਆਂ ਚਾਹੀਦੀਆਂ, ਚਾਹੇ ਖੜ੍ਹੇ ਹੋ ਕੇ ਚਾਹੇ ਬੈਠ ਕੇ ਲੱਤਾਂ ਖੋਲ੍ਹ ਕੇ ਇਕੱਠੀਆਂ ਕਰ ਲੈਣ। ਪਰ ਇੱਕਦਮ ਜੇ ਆਪਾਂ ਬੈਠੇ ਰਹਾਂਗੇ, ਫਿਰ ਜਦ ਉੱਠਦੇ ਹਾਂ ਫਿਰ ਹਾਈ ਬੂ ਕਰਦੇ ਹਾਂ, ਔਰ ਉਹ ਕਈ ਵਾਰੀ ਉਹ ਹਾਈ ਬੂ ਇਹੋ ਜਿਹੇ ਕਾਰਨ ਬਣਦੀ ਹੈ, ਇੱਕ ਵਾਰੀ ਗੋਡਾ ਐਂ ਬਲ ਖਾ ਜੇ ਨਾ, ਫਿਰ ਪਤਾ ਨਹੀਂ ਕਿੰਨੇ ਕੁ ਚੱਕਰਾਂ 'ਚ ਬੰਦਾ ਪੈਂਦਾ।
ਹੂੰ
ਕਦੇ ਆਪਰੇਸ਼ਨ 'ਚ ਪੈ ਗਿਆ, ਕਦੇ ਸੁਭਾਸ਼ ਗੋਇਲ ਵਰਗੇ ਵੈਦਾਂ ਦੇ ਚੱਕਰਾਂ 'ਚ ਪੈ ਗਿਆ, ਕਦੇ ਕਾਲੇ ਗੂੰਦ ਦੇ ਚੱਕਰ 'ਚ ਪੈ ਗਿਆ, ਫਿਰ ਉਹ ਚੱਕਰ ਐਸਾ ਚੱਲਦਾ।
ਹੂੰ
ਜੇ ਤੁਸੀਂ ਐਂ ਬੈਠੇ ਬੈਠੇ ਮਾੜਾ ਜਿਹਾ ਐਂ ਐਂ ਲੱਤ ਖੋਲ੍ਹ ਲਓਗੇ, ਕਈ ਤਾਂ ਬੇਇੱਜ਼ਤੀ ਦੇ ਮਾਰੇ ਨਹੀਂ ਖੋਲ੍ਹਦੇ ਵੀ ਨਾਲ ਦਾ ਬੈਠਾ ਕੀ ਕਹੂ, ਉਹ ਨਾਲ ਦਾ ਉਹਨੂੰ ਸੋਚੀ ਜਾਂਦਾ ਵੀ ਇਹ ਕੀ ਕਹੂ।
ਹੂੰ ਹੂੰ
ਭਾਈ ਦੋਏ ਖੋਲ੍ਹ ਲਓ, ਘੱਟੋ ਘੱਟ ਲੱਤਾਂ ਖੋਲ੍ਹ ਕੇ ਇਕੱਠੀਆਂ ਕਰ ਲਓ, ਕੁਛ ਨਹੀਂ ਹੁੰਦਾ।
ਹਾਂ
ਅਤੇ ਇਸ ਕਰਕੇ ਮਾੜਾ ਮਾੜਾ ਇਹ ਜਿਹੜਾ ਮੂਵਮੈਂਟ ਆ, ਜਿਵੇਂ ਹੁਣ ਮੈਂ ਬੈਠਾ ਕਰ ਹੀ ਰਿਹਾ ਮਾੜੀਆਂ ਮੋਟੀਆਂ ਮੂਵਮੈਂਟ, ਇਹ ਹੁੰਦੀਆਂ ਰਹਿਣੀਆਂ ਚਾਹੀਦੀਆਂ ਨੇ। ਅਤੇ ਰੱਬ ਨੂੰ ਪਤਾ ਸੀਗਾ, ਹੁਣ ਦੇਖੋ ਆਪਾਂ ਬੋਲਦੇ ਹਾਂ, ਹੱਥ ਪੈਰ ਆਪੇ ਹੀ ਆਪਾਂ ਚਲਾਉਂਦੇ ਵੀ ਨਹੀਂ, ਆਪੇ ਚੱਲੀ ਜਾਂਦੇ ਨੇ। ਮਤਲਬ ਇਹ ਕੁਦਰਤ ਹੈ, ਉਹਨੇ ਸਿਸਟਮ ਸੈੱਟ ਕੀਤਾ ਹੈ।
ਧੰਨਵਾਦ ਵੈਦ ਸੁਭਾਸ਼ ਗੋਇਲ ਜੀ, ਸਾਨੂੰ ਕੀਮਤੀ ਸਮਾਂ ਤੁਸੀਂ ਦਿੱਤਾ। ਤੁਸੀਂ ਇੱਕ ਬਹੁਤ ਅੱਜ ਵੱਡੀ ਜਾਣਕਾਰੀ ਸਾਂਝੀ ਕੀਤੀ, ਕਿਉਂਕਿ ਆਮ ਲੋਕਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਨਹੀਂ ਪਤਾ ਕਿ ਜੇਕਰ ਤੁਸੀਂ ਕਿਤੇ ਜੋਬ ਕਰਦੇ ਹੋ, ਜ਼ਿਆਦਾਤਰ ਖੜ੍ਹੇ ਰਹਿੰਦੇ ਹੋ, ਤੁਹਾਡੀਆਂ ਨਸਾਂ ਬਾਹਰ ਆਉਣੀਆਂ ਸ਼ੁਰੂ ਹੋ ਗਈਆਂ, ਉਹ ਲਾਲ ਨੀਲੇ ਰੰਗ 'ਚ ਤੁਹਾਨੂੰ ਦਿਖਣੀਆਂ ਸ਼ੁਰੂ ਹੋ ਗਈਆਂ। ਉਹਨਾਂ ਨੂੰ ਨਹੀਂ ਪਤਾ ਕਿ ਇਹ ਤੁਹਾਨੂੰ ਕੈਂਸਰ ਦੇ ਮੂੰਹ ਦੇ ਵਿੱਚ ਲੈ ਜਾਣਗੀਆਂ। ਉਹਨਾਂ ਨੂੰ ਨਹੀਂ ਪਤਾ ਕਿ ਉਹ ਤੁਹਾਨੂੰ ਇੱਕ ਦਿਨ ਪੂਰਨ ਰੂਪ ਦੇ ਵਿੱਚ ਬੈੱਡ 'ਤੇ ਲੈ ਜਾਣਗੀਆਂ। ਉਹਨਾਂ ਨੂੰ ਨਹੀਂ ਪਤਾ ਕਿ ਆਪਰੇਸ਼ਨ ਤੋਂ ਬਾਅਦ ਜੇਕਰ ਆਪਰੇਸ਼ਨ ਸਫਲ ਨਹੀਂ ਹੋਇਆ ਤਾਂ ਉਹ ਤੁਹਾਨੂੰ ਰਸਤਾ ਸਿਵਿਆਂ 'ਤੇ ਤੱਕ ਲੈ ਕੇ ਜਾਊਗਾ। ਤਾਂ ਇਹ ਐਪੀਸੋਡ ਉਹਨਾਂ ਬੱਚਿਆਂ ਲਈ, ਉਹਨਾਂ ਲੋਕਾਂ ਲਈ ਖਾਸ ਤੌਰ 'ਤੇ ਸਾਡਾ ਸੀ ਜਿਹੜੇ ਲੋਕ ਮਾਲ ਦੇ ਵਿੱਚ ਜਾਂ ਕਿਤੇ ਵੀ ਜੋਬ ਕਰਦੇ ਨੇ, ਖੜ੍ਹੇ ਰਹਿੰਦੇ ਨੇ ਜ਼ਿਆਦਾਤਰ, ਜਾਂ ਆਮ ਤੌਰ ਤੇ ਜਿਨ੍ਹਾਂ ਦੀਆਂ ਨਾੜਾਂ ਨਸਾਂ ਜਿਹੜੀਆਂ ਹੈਗੀਆਂ ਉਹ ਬਾਹਰ ਆਉਣੀਆਂ ਜਾਂ ਦਿਸਣੀਆਂ ਸ਼ੁਰੂ ਹੋ ਗਈਆਂ, ਉਹਨਾਂ ਨੂੰ ਕਹਿੰਦੇ ਆ ਕਿ ਜਿਹੜਾ ਵੈਦ ਸਾਹਿਬ ਨੇ ਸਾਨੂੰ ਉਪਚਾਰ ਦੱਸਿਆ ਉਹ ਕਰੋ, ਔਰ ਜਿਹੜੇ ਖਿਆਲ ਰੱਖਿਆ ਗਿਆ ਕਿ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ, ਉਹਨਾਂ ਦਾ ਉਪਾਅ ਦੇ ਰੂਪ ਵਿੱਚ ਵਰਤੋਂ ਵੀ ਕਰਦੇ ਰਹੋ। ਧੰਨਵਾਦ।